ਓ ਸੱਜਣੀ ਰੇ, ਓ ਸੱਜਣੀ ਰੇ।
ਤੁਸੀਂ ਵੀ ਨਾ।
ਮੇਰੀ ਗੱਲ ਸੁਣ ਲੈ ਇੱਕ, ਜੇ ਮੇਰੀ ਸਬਜ਼ੀ ਦੇ ਵਿੱਚ ਤੇਰੀਆਂ ਜ਼ੁਲਫਾਂ ਪੈ ਗਈਆਂ ਨਾ, ਤਾਂ ਤੈਨੂੰ ਮੈਂ ਸਜਣੀ ਤੋਂ ਗਜਨੀ ਬਣਾ ਦੂੰਗਾ।
गजब बेइज्जती है।
ਹੈਲੋ।
ਹਾਂਜੀ।
ਜੀ, ਅੱਜ ਮੈਂ ਫ੍ਰੀ ਸੀ, ਤੁਸੀਂ ਮਿਲਣ ਆ ਜਾਓ।
ਅੱਛਾ, ਕਿੱਥੇ ਆਵਾਂ ਮਿਲਣ?
ਉੱਥੇ ਹੀ ਜਿੱਥੇ ਆਪਾਂ ਪਹਿਲੀ ਵਾਰੀ ਮਿਲੇ ਸੀ।
ਆ ਗਿਆ ਬਸ ਮੈਂ।
ਹਾਂ ਸੱਚ, ਨਾਲੇ ਕੁਛ ਖਾਣ ਨੂੰ ਲੈ ਆਇਓ।
ਦੱਸੋ ਕੀ ਖਾਣ ਨੂੰ ਲੈ ਕੇ ਆਵਾਂ?
ਉਹੀ ਜੋ ਤੁਹਾਨੂੰ ਪਸੰਦ ਹੋਵੇ।
ਓਕੇ, ਆ ਗਿਆ ਫਿਰ ਮੈਂ। ਚੱਲ ਵੀ ਸੋਨੂ ਸਿਆਂ, ਚੱਲ ਗਏ ਮਿਲਣ।
ਆ ਗਏ ਜੀ, ਮੇਰੇ ਲਈ ਕੁਛ ਖਾਣ ਨੂੰ ਲਿਆਂਦਾ?
ਹਾਂ, ਲਿਆਂਦਾ, ਆ ਲੈ।
ਆ ਕੀ ਆ?
ਤੇ ਉਹੀ ਤੂੰ ਆਪ ਤਾਂ ਕਿਹਾ ਸੀਗਾ ਜੋ ਤੁਹਾਨੂੰ ਪਸੰਦ ਆ ਉਹ ਲਿਆਓ, ਫਿਰ ਸਾਨੂੰ ਤਾਂ ਇਹੀ ਪਸੰਦ ਆ।
ओ भाई, मारो मुझे, मारो मारो।
ਤੁਸੀਂ ਕਦੇ ਸੋਚਿਆ ਕਿਤੇ ਮੇਰਾ ਵਿਆਹ ਹੋਰ ਹੋ ਜਾਂਦਾ ਫੇਰ?
ਮੈਂ ਕਦੇ ਕਿਸੇ ਦਾ ਇੰਨਾ ਮਾੜਾ ਨਹੀਂ ਸੋਚ ਸਕਦਾ। ਕਿਉਂ ਸੋਚਾਂ ਵੀ ਮੈਂ ਇੰਨਾ ਮਾੜਾ ਕਿਸੇ ਦਾ? ਹੈਂ? ਮੈਨੂੰ ਕੀ ਲੋੜ ਹੈ ਇੰਨਾ ਮਾੜਾ ਸੋਚਣ ਦੀ? ਜਦੋਂ ਖੁਦ ਨਾਲ ਮੇਰੀ ਇੰਨੀ ਮਾੜੀ ਹੋ ਰਹੀ ਆ, ਮੈਂ ਕਿਉਂ ਸੋਚਾਂ ਬਈ? ਮੈਂ ਰੱਬ ਤੇ ਵਿਸ਼ਵਾਸ ਕਰਦਾ। ਠੰਡੀ ਬੜੀ ਆ। ਰੀਤ ਕਿੱਥੇ ਆ? ਉਹ ਕਿੱਥੇ ਆ? ਆ ਰੀਤ, ਆ ਕੋਲਗੇਟ ਕਿੱਥੇ ਆ?
ਓ ਗੱਲ ਸੁਣਿਓ ਯਾਰ, ਮਾਸੀ ਦਾ ਮੁੰਡਾ 15 ਦਿਨਾਂ ਦੇ ਵਿੱਚ ਤਿੰਨ ਤਿੰਨ ਦੇਸ਼ ਕਿਵੇਂ ਘੁੰਮ ਆਂਦਾ?
ਉਹ ਕੁਵਾਰਾ ਨਾ, ਜੇ ਘਰ ਵਾਲੀ ਨਾਲ ਨਾ ਹੋਵੇ ਨਾ, ਫੇਰ ਤਾਂ ਬੰਦਾ ਪੰਜ ਦੇਸ਼ ਵੀ ਘੁੰਮ ਕੇ ਆ ਸਕਦਾ।
ਜੇ ਘਰ ਵਾਲੀ ਨਾਲ ਹੋਵੇ ਫੇਰ?
ਉਹ ਜੇ ਘਰ ਵਾਲੀ ਨਾਲ ਹੋਵੇ, ਫੇਰ ਤਾਂ ਬੰਦੇ ਨੂੰ ਬਾਜ਼ਾਰ 'ਚ ਹੀ ਹਨੇਰਾ ਹੋ ਜਾਂਦਾ।
ਮੇਰੇ ਤੋਂ ਜੁੱਤੀਆਂ ਨਾ ਖਾ ਲਈਂ।